ਹੁੰਦਾ ਜਦੋਂ ਮੈਂ ਇੱਥੇ ਪੂਰਾ ਫੁੱਲ ਜਾਮ ਸੀਗਾ ਠੀਕ ਹੈ ਜੀ ਪੂਰਾ ਬਿਲਕੁਲ ਫੁੱਲ ਜਾਮ ਹੀ ਮੈਂ ਇੱਕ ਰਿਕਵੈਸਟ ਦੇ ਤੌਰ ਤੇ ਇਧਰ ਗੱਡੀ ਲਈ ਆ ਮੈਂ ਸਵਾਰੀਆਂ ਨੂੰ ਪੁੱਛੋ ਬਕਾਇਦਾ ਮੈਂ ਸਿਰਫ ਇੱਕ ਰਿਕਵੈਸਟ ਕੀਤੀ ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ ਮੈਨੂੰ ਇਧਰ ਦੀ ਜਾੜਨ ਨੂੰ ਅਗਰ ਪਰਚੀ ਦੀ ਗੱਲ ਹੈ ਤੁਸੀਂ ਉਧਰ ਮਸ਼ੀਨ ਲਾ ਦਿਓ ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ ਮੈਂ ਕੋਈ ਦਾਦਾ ਗੀ ਜੀ ਤਾਂ ਨਹੀਂ ਕੀਤੀ ਕਿ ਮੈਂ ਠੱਕੇ ਨੇ ਨਿਕਲਣਾ ਹੈ ਜਾਂ ਜੋ ਕਰਨਾ ਕਰਨਾ ਹੈ ਠੀਕ ਆ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਇਹਨਾਂ ਕਹਿੰਦੇ ਇੱਧਰ ਦੀ ਨਹੀਂ ਜਾਂਦਾ ਜੀ ਅਸੀਂ ਨਹੀਂ ਜਾਂਦਾ ਮੈਂ ਫਿਰ ਇੰਨੀ ਗੱਲ ਕਹੀ ਆ ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੇ ਦੁੱਤੀ ਫਿਰ ਤੁਸੀਂ ਉਧਰ ਦੀ ਜਾਂਦੋ ਸਾਨੂੰ ਅੱਛਾ ਉਹ ਚੀਜ਼ ਆਂਦੇ ਕਿ ਇਹ ਰੋਡ ਆ ਇਹਹੀਂ ਇਦਾਂ ਲੈਣਾ ਨਹੀਂ ਬਣਾ ਸਕਦੇ ਹੁਣ ਜਦੋਂ ਜਿਆਦਾ ਟ੍ਰੈਫਿਕ ਹੋਏ ਇੱਥੇ ਤੇ ਅਸੀਂ ਕਰੀਏ ਇਹਨਾਂ ਨੂੰ ਇਹੋ ਗੱਲ ਮੈਂ ਕਿ ਕਿ ਜਦੋਂ ਟ੍ਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫੇਰ ਹੀ ਰਿਕਵੈਸਟ ਕਰਦੇ ਅਸੀਂ ਤੁਹਾਨੂੰ ਉਧਰ ਤਾਂ ਨਹੀਂ ਕਰਦੇ ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ ਦੱਸੋ ਮੈਨੂੰ ਹੈ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਨੇ ਉਹ ਮੁੱਦਾ ਚੜਾਇਆ ਦੂਜਾ ਠੀਕ ਆ ਉਹ ਮੈਨੂੰ ਆ ਕੇ ਨਾ ਤਾਂ ਕੰ ਚੜੂਗਾ ਭਾਵੇਂ ਉਹ ਪੱਗ ਬੰਨੀ ਭਾਵੇਂ ਮੋਨਾ ਹੈ ਠੀਕ ਹੈ ਮੇਰੇ ਉੱਤੇ ਅੱਜ ਜਿਹੜੂ ਮੈਂ ਤਾਂ ਕੋਈ ਚੂੜੀਆਂ ਨਹੀਂ ਪਾਈਆਂ ਭਾਈ ਜੀ ਉਹ ਧੱਕਮ ਧੱਕੇ ਨਾਲ ਬਾੜਾ ਵੜ ਤੇ ਲਥਨੀ ਲਥਨੀ ਆ ਜਦੋਂ ਲਥੀ ਪੱਗ ਇਹਨਾਂ ਨੇ ਇਸ਼ੂ ਬਣਾ ਲਿਆ ਉਸ ਚੀ ਦਾ ਇਹ ਆਗੇ ਨਾ ਜਾਣ ਬੋਝ ਕਿਤਨੀ ਪੱਗ ਲਾਈ ਭਾਈ ਮੈਂ ਕੋਈ ਅੱਜ ਦੀ ਗਲਤੀ ਨਹੀਂ ਕੋਈ ਗਲਤ ਸਵਾਰੀਆਂ ਗਵਾਇਆ ਸਾਰਿਆਂ ਨੂੰ ਪੁੱਛੋ ਮੈਨੂੰ ਵੀ ਲੋੜ ਵੀ ਪੱਗ ਲਾਉਂਦੀ ਮੈਂ ਤਾਂ ਤੁਹਾਨੂੰ ਅੱਗੇ ਕਹਿਣਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ ਮੈਂ ਤਾਂ ਵੈਸੇ ਲੜਾਈ ਤੋਂ ਡਰਦਾ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਉਧਰ 10 12 ਮੁੰਡੇ ਸਦੇ ਆ 10-12 ਮੁੰਡੇ ਸਦਗੇ ਉਹੜਾ ਮੁੰਡਾ ਜਮਾਨਾ ਉਹ ਮੈਨੂੰ ਉਹਦੇ ਗਾਲਾਂ ਕੱਢਣ ਲੱਗ ਗਿਆ ਗਾਲਾਂ ਕੱਢ ਕੇ ਉਹਨਾਂ ਨੇ ਕੀਤਾ 10-12 ਜਣੇ 10-12 ਜਣਾ ਆ ਗਏ ਮੇਰੇ ਗਲ ਪੈ ਗਏ ਮੇਰੇ ਗਲ ਪੈ ਗਏ 10-12 ਜਣਾ ਮੇਰੇ ਸੱਤ ਗਲੇ ਪਾ ਜੇ ਮੇਰੀ ਸਵਾਰੀ ਨਾ ਮੈਨੂੰ ਛਡਾਉਂਦੀ ਪਾਜੀ ਮੈਨੂੰ ਇੱਥੇ ਮਾਰੇ ਦੇਣਾ ਤੁਹਾਡੇ ਸਿਰ ਦੇ ਵਿੱਚ ਕੀ ਗੱਜਾ ਮੇਰੇ ਕੜੇ ਮਾਰੇ ਕੜੇ ਮਾਰੇ ਰੋਡ ਮਰੀ ਹੋ ਰੋਡ ਕੋ ਡੰਡਾ ਜਿਹੜਾ ਦੂਜਾ ਹੈ ਕਈ ਦਾ ਦੱਸਦਾ ਕਿ ਪਤਾ ਨਹੀਂ ਕੀ ਹੋ ਉਹ ਮਾਰੇ ਆ ਇਹ 7 ਤੋਂ 8 ਬੰਦੇ ਹਿਸਾਬ ਲਾ ਲਓ ਇਹ ਨਿੱਗਾ ਇੰਨੀ ਕੀ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗਰੀ ਕਰਦੇ ਨੇ ਇੱਕ ਬੰਦੇ ਦੇ ਸਿਰ ਕੱਲੇ ਪੈਂਦੇ 10 ਬੰਦੇ ਪੈਂਦੇ ਆ ਹਾਂ ਮੈਂ ਪਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ ਜੋ ਉਹਨੇ ਸਰਕਾਰੀ ਕੰਮ ਚ ਵਿਗੜ ਪਾਇਆ ਉਹਤੇ ਜੋ ਵਾੜਦੀ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਆਪਾਂ ਨੂੰ ਇਹ ਨਹੀਂ ਤੇ ਅਸੀਂ ਅਸੀਂ ਰੋਡ ਰੋਡ ਨਹੀਂ ਖੋਲਣਾ ਸਿੱਧੀ ਗੱਲ ਕੰਪਲੇਨਟ ਕੀਤੀ ਗਈ ਹੁਣ ਪਾਜੀ ਆ ਪੁਲਿਸ ਆਈ ਹੈ ਪੁਲਿਸ ਦੇ ਕਾਲ ਕੀਤੀ ਮੈਂ ਹੁਣ ਆਏ ਪੁਲਿਸ ਵਾਲੇ ਹੁਣ ਆ ਕੇ ਦੇਖੋ ਕੀ ਕਰਦੇ ਆ ਪਾਜੀ ਮੇਰਾ ਨਾਮ ਹਰਸਿਮਰਨ ਸਿੰਘ ਠੀਕ ਆ ਜੀ ਮੈਂ ਡੇਲੀ ਆਪਣਾ ਕਪੂਰਥਲੇ ਜਾਣਾ ਇਸੇ ਵਾਸਤੇ ਜਾਣਾ ਜੀ ਮੇਰਾ ਬਹੁਤ ਵਧੀਆ ਕਦੀ ਕਿਸੇ ਨਾਲ ਮਾੜੀ ਚੰਗੀ ਗੱਲ ਹਰਕਤ ਨਹੀਂ ਕਰਦਾ ਬੜੇ ਪਿਆਰ ਨਾਲ ਬੜੀ ਹਲੇਮੀ ਨਾਲ ਗੱਲ ਕਰਦਾ ਅੱਜ ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਬੱਸ ਲੰਘ ਲੈਣ ਦੋ ਮੇਰਾ ਟਾਈਮ ਬੜਾ ਹੋ ਗਿਆ ਇਹਨਾਂ ਨੇ ਗਾੜੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ ਨੇ ਠੀਕ ਆ ਜੀ ਜਦੋਂ ਇਹਨੇ ਰਿਕੁਐਸਟ ਕੀਤੀ ਇੱਕ ਬੰਦੇ ਇਹਨੇ ਅੜਾ ਸਟੈਂਡ ਜਾ ਲੱਗਿਆ ਇਹਨੇ ਥੋੜਾ ਜਿਹਾ ਪਿੱਛੇ ਕੀਤਾ ਉਧਰੋਂ ਬੰਦਿਆਂ ਨੇ ਆਣ ਕੇ ਇਹਦੇ ਨਾਲ ਹੱਥੋਂ ਪਾਈ ਹੋਣਾ ਸ਼ੁਰੂ ਕਰਤਾ ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਸੀ ਜਿੰਨੇ ਇਹਦੇ ਸਿਰ ਦੇ ਵਿੱਚ ਕੜੇ ਮਾਰਨੇ ਸ਼ੁਰੂ ਕਰ ਦਿੱਤੇ ਠੀਕ ਆ ਜੀ ਇੱਕ ਹੋਰ ਬੰਦਾ ਸੀ ਜਿਹਨੇ ਇਹਦੇ ਤੇ ਉਹ ਰਾਡ ਤੇ ਰਾਡ ਕੇ ਪਤਾ ਨਹੀਂ ਕੋਈ ਆਵਾਜ਼ ਦਾ ਕੀ ਸੀਗਾ ਉਹ ਮਾਰਨਾ ਸ਼ੁਰੂ 10 ਬੰਦੇ ਇਸ ਇਕੱਲੇ ਬੰਦੇ ਨੂੰ ਪਾਏ ਭਾਜੀ ਇਹ ਕਿੱਥੋਂ ਦੀ ਇਨਸਾਨੀਅਤ ਹੈ ਮੈਨੂੰ ਇਸ ਚੀ ਦਾ ਜਵਾਬ ਦਿਓ ਉਹਨਾਂ ਦਾ ਕਹਿਣਾ ਵਾ ਕਿ ਇਹਨਾਂ ਵੱਲੋਂ ਪੱਗ ਲਾਈ ਗਈ ਆ ਭਾਜੀ ਮੇਰੀ ਇੱਕ ਗੱਲ ਸੁਣੋ ਜਦੋਂ 10 ਬੰਦੇ ਲੜਨਗੇ ਉਹਨੂੰ ਪੈਣਗੇ ਹੁਣ ਕੀ ਪਤਾ ਲੱਗਦਾ ਕਿੰਨੇ ਲਾਤੀ ਮੈਨੂੰ ਇਸ ਚੀ ਦਾ ਜਵਾਬ ਦਿਓ ਜਦੋਂ 10 ਬੰਦੇ ਇੱਕ ਜਣੇ ਨੂੰ ਮਾਰਨਦੇ ਉਹ ਵਿਚਾਰਾ ਇਦਾਂ ਬੈਠਾ ਉਹ ਲੱਕ 'ਚ ਸਿਰ 'ਚ ਮਾਰਨਦੇ ਆ ਉਹ ਕੀ ਕਰੂਗਾ ਦੱਸੋ ਮੈਨੂੰ ਉਹ ਜਾਣ ਬੁਝ ਕੇ ਪੱਗ ਨਹੀਂ ਲਾਈ। ਭਾਜੀ ਜਾਣ ਬੁਝ ਕੇ ਕੀ ਦੀ ਇੰਟੈਂਸ਼ਨ ਹੁੰਦੀ ਐ ਪ ਜਾਣ ਬੁਝ ਕੇ ਪੁੱਤੇ ਦੀ ਇੱਕ ਬੰਦਾ ਪੱਗ ਲਾਵੇ ਉਹ ਵੀ ਗੁਰਲਾਲ ਸਿੰਘ ਆ ਮੁੰਡਾ। ਉਹ ਕਿਸੇ ਦੀ ਪੱਗ ਕਿਉਂ ਲਾਊਗਾ ਮੈਨੂੰ ਸਮਝਾਓ ਮੈਂ ਰੋਜ਼ ਉਸ ਬੰਦੇ ਨਾਲ ਵਿਚਰਦਾ ਬਸ ਚਾਉਣਾ ਆ। ਬੜੇ ਪਿਆਰ ਨਾਲ ਬੜੀ ਹਲੀਮੀ ਨਾਲ ਗੱਲ ਕਰਦਾ ਉਹ ਬੰਦਾ। ਇਹ ਸਾਰੀ ਗਲਤੀ ਇਹਨਾਂ ਦੀ ਐ ਭਾਜੀ ਇਹ ਬਦਮਾਸ਼ੀ ਕਰਨ ਨੂੰ ਉਧਰੋਂ 10 ਜਾਣੇ ਆਏ। ਜੇ ਗੱਲ ਸੀ ਨਾ ਮੇਰੀ ਗੱਲ ਸੁਣੋ ਅਗਰ ਮੰਨ ਲਓ ਮੈਂ ਮੰਨਦਾ ਇੱਕ ਗੱਲ ਸੁਣੋ ਮੇਰੀ ਜੇ ਉਹਨੇ ਪੱਗ ਲਾਈ ਸੀ ਨਾ ਤੇ ਜਿਹੜਾ ਇਹਨਾਂ ਦਾ ਇੰਚਾਰਜ ਇੱਕ ਫੌਜੀ ਉਹ ਗੱਲ ਕਰਦਾ ਕੜੇ ਮਾਰਨ ਦਾ ਕੀ ਮਤਲਬ ਇਸ ਜਾਣ ਕੇ ਜਾਣ ਕੇ ਹੀ ਸਾਰੇ ਜਣੇ ਨਾ ਇੱਥੇ ਬਰਮਾਸ਼ੀ ਕੋਈ ਵੀ ਗੱਡੀ ਆਵੇ ਇਹਨਾਂ ਦਾ ਇਹੀ ਹਾਲ ਹੁੰਦਾ ਭਾਜੀ ਮੈਂ ਰੋਜ਼ ਸواری ਆ ਮੈਂ ਰੋਜ਼ ਦੇਖਦਾ ਇਹਨਾਂ ਦਾ ਹਾਲ ਜੇ ਕੋਈ ਗੱਲ ਹੋਈ ਵੀ ਸੀ ਕਾਨੂੰਨ ਨੂੰ ਭਾਜੀ ਬਿਲਕੁਲ ਮੰਨਣਾ ਚਾਹੀਦਾ ਇਹ ਕਾਨੂੰਨ ਨੇ ਰੱਖਿਆ ਇਹ ਇਹ ਉਹਨਾਂ ਨੇ ਰੱਖਿਆ ਨਾ ਭਾਜੀ ਇਹਨਾਂ ਨੂੰ ਕਾਨੂੰਨ ਦੀ ਲੰਗੜਾ ਨਹੀਂ ਕਰਨੀ ਚਾਹੀਦੀ ਸਿੱਧੀ ਗੱਲ ਇਹ ਆਪਣੀ ਬਦਮਾਸ਼ੀ ਕਰਦੇ ਫਿਰਦੇ ਆ